ਆ ਬੰਦਾ ਪਛਾਣਦੇ ਲਾਲ ਪੱਗ ਵਾਲਾ?
ਅਹ ਨਹੀਂ ਜੀ, ਪਛਾਣ ਨਹੀਂ ਹੋ ਰਿਹਾ ਇਹ।
ਮੈਂ ਦੱਸ ਦਿੰਦਾ, ਸ਼ਾਇਦ ਬਹੁਤਿਆਂ ਨੇ ਨਾ ਪਛਾਣ ਆਇਆ ਹੋਵੇ। ਇਹ ਵੀ ਵਿਆਹ ਦੇ ਵਿੱਚ ਆਇਆ ਹੋਇਆ ਸੀ।
ਹਾਂਜੀ।
ਹਾਂਜੀ, ਅਠਾਈ ਸੌ ਨੱਬੇ ਤੁਸੀਂ ਹੋਲਡ ਰੱਖਿਓ ਜਰਾ, ਮੈਂ ਐਕਸਪਲੇਨ ਕਰ ਦਵਾਂ ਫੋਟੋ, ਫਿਰ ਤੁਹਾਡੀ ਗੱਲ ਸੁਣਦੇ ਆ। ਇਹ ਲਾਲ ਪੱਗ ਵਾਲਾ ਹੈਗਾ ਜੀ ਗੁਰਕੀਰਤ ਸਿੰਘ ਕੋਟਲੀ, ਬੇਅੰਤ ਸਿੰਘ ਦਾ ਪੋਤਾ।
ਠੀਕ ਹੈ ਜੀ। ਹਾਂਜੀ ਹਾਂਜੀ।
ਕਾਤੀਆ ਕਾਂਡ ਯਾਦ ਆ?
ਹਾਂਜੀ, ਯਾਦ ਹੈ, ਯਾਦ ਹੈ ਜੀ, ਖਾਤੇ ਆਪਣਾ।
ਇਹ ਉਹ ਆ ਬੰਦਾ, ਇਹ ਵੀ ਵਿਆਹ ਤੇ ਪਹੁੰਚਿਆ ਹੋਇਆ ਸੀ।
ਠੀਕ ਹੈ ਜੀ।
ਇਹ ਅੰਦਰੋਂ ਸਾਰੇ ਘਿਓ ਖਿਚੜੀ ਆ।
ਉਹੀ ਤਾਂ ਮੈਂ ਦੱਸਿਆ ਜੀ ਪਹਿਲਾਂ, ਐਲੀਟ ਕਲਾਸ,
ਇਹ ਅੰਦਰੋਂ ਇਹ ਸਾਰੀ ਜਿਹੜੀ ਏਲੀਟ ਕਲਾਸ ਆ ਨਾ,
ਰਾਜਨੀਤਿਕ ਐਲੀਟ ਕਲਾਸ, that's it.
ਇਹ ਇਹ ਮੰਤਰੀ ਵੀ ਰਿਹਾ ਆ ਗੁਰਕੀਰਤ ਸਿੰਘ ਕੋਟਲੀ।
ਹਾਂ
ਤੇ ਇਹ ਮੈਂ ਜੋ ਫੋਟੋ ਦੇਖੀ, ਮੈਂ ਪਹਿਲਾਂ ਹੈਰਾਨ ਹੋਇਆ ਵੀ ਉਹੀ ਆ, ਫਿਰ ਮੈਂ ਉਹ ਸਾਰਾ ਚੈੱਕ ਕੀਤਾ ਵੀ ਉਹੀ ਆ, ਗੁਰਕੀਰਤ ਸਿੰਘ ਕੋਟਲੀ ਆ। ਇਹ ਵੀ ਵਿਆਹ ਤੇ ਪਹੁੰਚਿਆ ਹੋਇਆ ਸੀਗਾ, ਬੇਅੰਤ ਸਿੰਘ ਦਾ ਪੋਤਾ ਆ ਇਹ।
ਹਾਂਜੀ
ਤੇ ਇਹਨੇ ਮੋਹਾਲੀ ਵਿੱਚ ਮੇਰਾ ਖਿਆਲ ਸੀ ਉਹ ਫਰਾਂ ਫਰਾਂਸ ਦੀ ਕੁੜੀ ਸੀਗੀ, ਉਹ ਬੜੀ, ਹਾਂ, ਕਾ ਕਾਤੀਆ ਤੇ ਬੜੀ ਬੁਰੀ ਤਰ੍ਹਾਂ ਉਹ ਉਹਨੂੰ ਮਾਰਿਆ ਸੀ, ਉਹ ਰੇਪ ਕੀਤਾ ਸੀ।
ਹਾਂ ਹਾਂਜੀ ਹਾਂਜੀ, ਬੜਾ ਫੇਮਸ ਹੋਇਆ ਜੀ ਕਾਂਡ। ਰੇਪ ਕੀਤਾ ਸੀ ਹੋਰ ਕੀ ਚਾਹੀਦਾ ਹੈ।
ਹਾਂ ਯਾ ਇਹ ਵੀ ਉੱਥੇ ਸੀ।
ਹਾਂਜੀ, ਕਰੋ ਗੱਲ, ਕਰੋ ਫੋਨ ਤੇ।
ਤੇ ਹਾਂਜੀ, ਤੁਸੀਂ ਔਨ ਏਅਰ ਹੋ ਜੀ ਅਠਾਈ ਸੌ ਨੱਬੇ।
ਹਾਂਜੀ, ਆਪ ਦੋਨਾਂ ਵੀਰਾਂ ਨੂੰ ਤੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੌਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ ਪ੍ਰੋਗਰਾਮ ਤੁਸੀਂ ਕੱਲ ਕੱਲ ਵੀ ਬਹੁਤ ਸੋਹਣਾ ਪ੍ਰੋਗਰਾਮ ਸੀਗਾ, ਅੱਜ ਵੀ ਸਾਰੀ ਗੁਰਮਤਿ ਬਾਰੇ, ਜੋ ਗੁਰਮੁਖ ਬਾਰੇ ਗੱਲਾਂ ਕੀਤੀਆਂ, ਜਾਣੀ ਕੋਈ ਕੋਈ ਗੱਲ ਕਹਿਣ ਦੀ ਨਹੀਂ ਉਹਦੇ ਵਿੱਚ, ਕਿਸੇ ਨੂੰ ਕੋਈ ਡਾਊਟ ਵੀ ਨਹੀਂ ਰਹਿਣਾ ਚਾਹੀਦਾ ਵੀ ਕੀ ਆ ਗੁਰਮਤਿ ਚੱਲਦੀ, ਗੁਰਮੁਖ ਕੀ ਹੁੰਦਾ ਆ।
ਹੂੰ
ਬਹੁਤ ਵਧੀਆ, ਵੈਰੀ ਨਾਈਸ ਪ੍ਰੋਗਰਾਮ ਹੈ। ਸੋ ਜੋ ਹੁਣ ਮਸਲਾ ਚੱਲ ਰਿਹਾ ਇਹਨਾਂ ਦਾ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ ਕਾਹੇ ਕੀ ਕੁਸਲਾਤ।
ਹੂੰ
ਆਹ ਹਾਂ।
ਇਹ ਸਭ ਚਲਾਕੀਆਂ ਚਲਾਕੀਆਂ ਕਰ ਰਹੇ ਆ। ਤੇ ਨਾਲੇ ਨਾਲੇ ਸਿੱਖਾਂ ਦੇ ਵਿੱਚ ਤਾਂ ਹੁਣ ਪਰੰਪਰਾ ਚੱਲ ਪਈ ਆ, ਇਹ ਜਿਹੜੀਆਂ ਪਰੰਪਰਾ ਇਹ ਲਿਆਉਂਦੇ ਨਾ ਪੁਰਾਣੀਆਂ, ਉਹਨਾਂ ਦੇ ਅੱਖਰ ਮੈਂ ਵਰਤਦਾ ਇਹਨਾਂ ਦੇ ਹੀ।
ਹੂੰ
ਹੂੰ।
ਭਈ ਮਾੜਾ ਜਿਹਾ ਇਦਾਂ ਦਾ ਜੋ ਮਰਜ਼ੀ ਕਰ ਲਓ ਤੇ ਮਗਰੋਂ ਆਹ ਸਪਸ਼ਟੀਕਰਨ ਦੇ ਦਿਓ ਤੇ ਬਸ ਵੀ ਏਦਾਂ ਹੋਇਆ ਜੀ ਸਾਡੇ ਤੋਂ। ਇਹ ਤੋਂ ਇਹਦੀ ਉਦਾਹਰਨ ਦੇ ਦਿੰਦੇ ਆ ਗੁਰਬਚਨ ਸੋਂਧੀ, ਜਿਹੜਾ ਹੁਣ ਪੇਸ਼ ਨਹੀਂ ਹੋਇਆ ਪਿੱਛੇ ਜੇ ਆ ਕੇ,
ਹਾਂਜੀ ਹਾਂਜੀ
ਹਾਂਜੀ।
ਸਭ ਕੁਝ ਕਰਕੇ, ਇੰਨਾ ਕੁਝ ਕਰਕੇ ਤਾਂ ਹੁਣ ਜੀ ਉਹਨੂੰ ਮਾਫੀ ਦੇ ਰਹੇ ਆ ਭਈ ਇਹ ਭੁੱਲਾਂ ਹੋ ਗਈਆਂ।
ਹੂੰ
ਸੋ ਜਿਸ ਕੌਮ ਦੇ ਜਥੇਦਾਰ ਕੌਮ ਨੂੰ ਖੂਹ 'ਚ ਸਿੱਟ ਕੇ ਗੁਰਮਤਿ ਦੀਆਂ ਧੱਜੀਆਂ ਉਡਾ ਕੇ ਤੇ ਮਗਰੋਂ ਮਾਫੀਆਂ ਮੰਗ ਸਕਦੇ, ਤੇ ਉਹ ਇਹ ਇਹ ਬਾਕੀ ਲਾਣੇ ਨੇ ਇਹੀ ਕੁਛ ਕਰਨਾ,
ਬਿਲਕੁਲ।
ਹੂੰ
ਮਗਰ ਇਹਨਾਂ ਨੇ ਸਿੱਖਣਾ। ਇਹਦਾ ਇਹਦਾ ਸਾਰਾ ਪਖੰਡ ਆ ਇਹਨਾਂ ਦਾ, ਵੈਰੀ ਵੈਰੀ ਬੈਡ ਇਹਨਾਂ ਨੇ ਕੀਤਾ ਆ।
ਹੂੰ
ਚਲੋ ਇਹਨਾਂ ਨੇ ਆਪਣੀ ਥੋੜੀ ਜਿਹੀ ਜਿਹੜਾ ਮਾੜਾ ਮੋਟਾ ਸ਼ਾਖ ਸ਼ੂਖ ਬਚੀ ਸੀ ਨਾ, ਜਿਹੜੇ ਚੰਗੇ ਸਿੱਖਾਂ ਦੇ ਵਿੱਚ ਆ ਉਹ ਗਵਾ ਲਈ ਆ, ਤੇ ਜਿਹੜੇ ਹੁਣ ਖਾਲਿਸਤਾਨੀ ਇੱਥੇ ਟੱਪਦੇ ਆ ਜਾਂ
ਉਹ ਵੀ ਖਤਮ ਕਰ ਲਈ। ਹੂੰ
ਹੂੰ ਹੂੰ
ਆਹ ਦੂਜੀ ਕਹਿੰਦੇ ਪੰਥ ਦੇ ਹੀ ਥੰਮੇ ਆ ਟਟੀਰੀ ਦੀ ਲੱਤਾਂ ਵਾਲੇ, ਆਹ ਟਕਸਾਲੀ,
ਹਾਂਜੀ ਹਾਂਜੀ।
ਹੂੰ ਹੂੰ।
ਕਈਆਂ ਦੇ ਤਾਂ ਤੁਸੀਂ ਨਾਂ ਹੋਰ ਲੈ ਦਿੱਤੇ ਆ।
ਹੂੰ।
ਉਹ ਹੁਣ ਕਰਨ ਕੁਛ ਜੀ ਉੱਥੇ ਕੀ ਕੀ ਆ, ਫੇਰ ਫੇਰ ਮੰਨਾਂਗੇ ਨਾ ਜੀਂਦੇ ਆ ਬੰਦੇ ਇਹ।
ਬਿਲਕੁਲ। ਹੂੰ।
ਸੋ ਧੰਨਵਾਦ ਤੁਸੀਂ ਜਿਹੜਾ ਇਸ਼ੂ ਲਿਆਂਦਾ, ਵੈਰੀ good, ਲਿਆਉਣਾ ਚਾਹੀਦਾ ਸੀਗਾ ਇਹ issue।
Thank thank you, thank you, thank you Bhai.
Yeah okay sir, ਬਹੁਤ ਬਹੁਤ ਧੰਨਵਾਦ ਟਾਈਮ ਦੇਣ ਦਾ।
Okay okay.